ਮੈਂ ਸਿਮਰਜੀਤ ਸਿੰਘ ਜ਼ਿਲ੍ਹਾ ਇੰਚਾਰਜ ਵਪਾਰ ਮੰਡਲ ਗੁਰਦਾਸਪੁਰ ਪਿਛਲੇ ਲੰਬੇ ਸਮੇਂ ਤੋਂ ਸਾਡੇ ਗੁਰਦਾਸਪੁਰ ਵਿੱਚ ਕੁੜੇ ਦੀ ਬੜੀ ਸਮੱਸਿਆ ਚੱਲਦੀ ਪਈ ਸੀ ਗੰਦਗੀ ਦੇ ਢੇਰ ਹਰ ਚੌਂਕ ਥਾਂ ਥਾਂ ਲੱਗੇ ਦੇ ਸੀਗੇ ਬਿਮਾਰੀਆਂ ਫੈਲਣ ਦਾ ਬਹੁਤ ਡਰ ਸੀਗਾ ਤੇ ਜਿਹਦੇ ਨਾਲ ਹਵਾ 'ਚ ਵੀ ਪੋਲੂਸ਼ਨ ਫੈਲਦਾ ਪਿਆ ਸੀਗਾ ਪਾਣੀ ਵੀ ਗੰਦਾ ਹੋ ਰਿਹਾ ਸੀਗਾ ਉਤੰਪ ਬਸਾਦ ਦਾ ਮੌਸਮ ਸੀ ਤੇ ਆਪਾਂ ਸਾਰਿਆਂ ਨੇ ਇੱਕ ਸਲਾਹ ਕੀਤੀ ਕਿ ਕਿਉਂ ਨਾ ਆਪਾਂ ਜਿੱਥੇ ਸਾਨੂੰ ਸਾਡੇ ਸ਼ਹਿਰ ਨੇ ਬਹੁਤ ਕੁਝ ਦਿੱਤਾ ਸਾਨੂੰ ਨਾਮ ਦਿੱਤਾ ਸਾਨੂੰ ਬਿਜ਼ਨਸ ਦਿੱਤਾ ਆਪਾਂ ਵੀ ਆਪਣੇ ਸ਼ਹਿਰ ਲਈ ਕੁਝ ਕਰ ਸਕੀਏ ਆਪਾਂ ਪ੍ਰਸ਼ਾਸਨ ਕੋ ਗਏ ਉਹਨਾਂ ਕੇ ਅਪੀਲ ਕੀਤੀ ਕਿ ਜੇ ਜਿੰਨੀ ਦੇਰ ਤੱਕ ਤੁਹਾਡੇ ਕੋ ਠੁਕਮੀ ਜਗ੍ਹਾ ਨਹੀਂ ਮਿਲਦੀ ਆਪਾਂ ਆਪਣੀ ਜਗ੍ਹਾ ਤੇ ਕੂੜਾ ਲਵਾਉਣ ਲਈ ਤਿਆਰ ਆ ਤੇ ਪ੍ਰਸ਼ਾਸਨ ਨੇ ਵੀ ਐਡੀਸੀ ਸਾਹਿਬ ਡੀਸੀ ਸਾਹਿਬ ਨੇ ਸਹਿਕਾਰ ਕਰਦੇ ਆ ਉਸ ਦਿਨ ਤੋਂ ਹੀ ਤਕਰੀਬਨ 20 ਦਿਨ ਪਹਿਲਾਂ ਤੋਂ ਹੀ ਕੂੜਾ ਸਾਡੇ ਇੱਥੇ ਦੰਪ ਕਰਨਾ ਸ਼ੁਰੂ ਕਰਤਾ ਤੇ ਫਿਰ ਬੜੀ ਫਿਰ ਮੈਂ ਸਾਰੇ ਆਪਣੀ ਟੀਮ ਨੇ ਇੱਥੇ ਟੋਏ ਟੋਏ ਪਟਵਾਏ ਨੇ ਪ੍ਰੋਪਰ ਤਰੀਕੇ ਨਾਲ ਤੇ ਆਪਾਂ ਇੱਥੇ ਕੂੜਾ ਲਾਣਾ ਸ਼ੁਰੂ ਕਰਤਾ ਤੇ ਜਦੋਂ ਸਾਨੂੰ ਪਤਾ ਲੱਗਾ ਕਿ ਸਾਡਾ ਸ਼ਹਿਰ 168ਵੇਂ ਨੰਬਰ ਤੇ ਆਇਆ ਬੜਾ ਮਨ ਉਦੋਂ ਵੀ ਠੇਸ ਪੁੱਜੀ ਸੀਗੀ ਜਦੋਂ ਸਰਵੇ ਸੈਂਟਰ ਏਜੰਸੀ ਨੇ ਸਰਵੇ ਵੀ ਕੀਤਾ ਸੀਗਾ ਤੇ ਆਪਾਂ ਬੜੀ ਪਛੜ ਗਏ ਸੀਗੇ ਤੇ ਫਿਰ ਮਨ ਕੀਤਾ ਕਿ ਆਪਾਂ ਆਪਣਾ ਯੋਗਦਾਨ ਪਾਈਏ ਉਸ ਉਸ ਮਸਲੇ 'ਚ ਆਪਾਂ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨੂੰ ਡੀਕੰਪੋਜ਼ ਵੀ ਕੀਤਾ ਜਾਊਗਾ ਇਹਨੂੰ ਡੀਕੰਪੋਜ਼ ਵੀ ਕੀਤਾ ਜਾਊਗਾ ਉਸ ਲਈ ਪ੍ਰੋਪਰ ਆਪਾਂ ਕਲਚਰ ਤਿਆਰ ਕਰਕੇ ਤੇ ਆਪਾਂ ਇਹਨੂੰ ਡੀਕੰਪੋਜ਼ ਕਰਾਂਗੇ ਸਲਾਹ ਸਲਾਹ ਵੀ ਲਈ ਗਈ ਆ ਬਾਕੀ ਪ੍ਰਸ਼ਾਸਨ ਨੇ ਵੀ ਆਪਣੀ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਈ ਆ ਉੱਥੇ ਸਾਨੂੰ ਕਮੇਟੀ ਦੇ ਮੁਲਾਜ਼ਮਾਂ ਨੇ ਉਹ ਸਾਧ ਸਹਾਰ ਦਿੱਤਾ ਵਾ ਤੇ ਮੈਂ ਹੁਣ ਬੇਨਤੀ ਕਰੂੰਗਾ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਕਿ ਇਹ ਜ਼ਿੰਮੇਵਾਰੀ ਜਿਹੜੀ ਹੈ ਜਿਹੜੀ ਕੂੜੇ ਦੀ ਹੈ ਇਹ ਸਾਡੇ ਸਾਰਿਆਂ ਦੀ ਆਪਣੀ ਜ਼ਿੰਮੇਵਾਰੀ ਹੈ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਗੰਦਗੀ ਨੂੰ ਸ਼ਹਿਰ ਤੋਂ ਦੂਰ ਕਰੀਏ ਸਾਫ਼ ਕਰੀਏ ਪਿੰਡ ਵਾਸੀਆਂ ਆਲੇ ਕਿ ਉਹ ਲਾਗੇ ਜਾ ਕੇ ਕਿਹੜੀ ਮੁਸ਼ਕਲ ਮੁਸ਼ਕਲੀ ਹੁੰਦੀ ਹੈ ਕੁਝ ਤੇ ਪਿੰਡ ਵਾਸੀ ਜਿਹੜਾ ਪਿੰਡ ਲਾਗੇ ਵਸਦਾ ਉਹਨਾਂ ਦਾ ਵੀ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਕਿਸੇ ਨਾ ਕਿਸੇ ਤਰ੍ਹਾਂ ਦਾ ਵੀ ਕਿੰਤੂ-ਕੰਤੂ ਨਹੀਂ ਕੀਤਾ ਤੇ ਥੋੜੇ ਦਿਨ ਉਹਨਾਂ ਨੇ ਓਖੇ ਕੱਟੇ ਨੇ ਪਰ ਹੁਣ ਮੈਂ ਵਿਸ਼ਵਾਸ ਦਿਵਾਉਣਾ ਕਿ ਆਪਾਂ ਹੁਣ ਪ੍ਰੋਪਰ ਵੇ ਨਾਲ ਇਹਨੂੰ ਡੰਪ ਕਰ ਲੈਣਾ ਤੇ ਹੁਣ ਇੱਕ ਦਿਨ ਦੇ ਬਾਅਦ ਕੋਈ ਮੁਸ਼ਕਲ ਕਿਸੇ ਨੂੰ ਨਹੀਂ ਆਣੀ ਤੇ ਸਾਰਿਆਂ ਦਾ ਧੰਨਵਾਦ ਆ ਕਿੰਨੇ ਚਿਰ ਵਾਸੀ ਤੁਸੀਂ ਰੱਖਿਆ ਵੀ ਕਿੰਨੇ ਜੇ ਸਾਡੇ ਕੂੜਾ ਜਾਂ ਕੀ ਪਲੈਨਿੰਗ ਬਣਾਈ ਜਾਂਗੀ ਇਹ ਜੀ ਜਿੰਨੀ ਦੇਰ ਤੱਕ ਸਰਕਾਰ ਇਹਨੂੰ ਪ੍ਰਸ਼ਾਸਨ ਕੋ ਪਰਮਾਨੈਂਟ ਹਾਲ ਸੋਲੂਸ਼ਨ ਨਹੀਂ ਮਿਲਦਾ ਸਾਡੇ ਕੋਲ ਤਿੰਨ ਚਾਰ ਸਾਈਟਸ ਹੈਗੀਆਂ ਵਾ ਆਪਾਂ ਇਦਾਂ ਹੀ ਆਪਣੇ ਲੋਕਾਂ ਦੀ ਸੇਵਾ ਲਈ ਹਰ ਸਮੇਂ ਹਾਜ਼ਰ ਹਾਂ ਮੈਂ ਮੇਰੀ ਟੀਮ ਜਿਨ੍ਹਾਂ ਨੇ ਪੂਰਾ ਪੂਰੀ ਕੋਸ਼ਿਸ਼ ਕੀਤੀ ਯੋਗਦਾਨ ਪਾਇਆ ਆਪਾਂ ਸਾਰੇ ਹੀ ਆਪਣੇ ਸ਼ਹਿਰ ਨੂੰ ਸਾਫ਼ ਕਰਨ ਲਈ ਆਪਾਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਜੇ ਸ਼ਹਿਰ ਵਾਸੀਆਂ ਦਾ ਸਾਰਿਆਂ ਦਾ ਸਾਨੂੰ ਸਹਿਯੋਗ ਮਿਲਿਆ ਤਾਂ ਆਪਾਂ ਬੜੇ ਵਧੀਆ ਪ੍ਰੋਪਰ ਤਰੀਕੇ ਨਾਲ ਇਹਨੂੰ ਇਹਨੂੰ ਸੰਭਾਂਗੇ ਜੀ